ਤੁਸੀਂ ਅਕਸਰ ਪੁਰਾਣੇ ਬਜ਼ੁਰਗਾਂ ਨੂੰ ਇਹ ਤੁਕਾਂ ਦੌਰਾਂ ਦੇ ਸੁਣਿਆ ਹੋਵੇਗਾ ਧੰਨ ਗੁਰੂ ਰਾਮਦਾਸ ਰੱਖੀ ਗਰੀਬ ਦੀ ਲਾਜ ਨਾ ਕਰੀ ਕਿਸੇ ਦਾ ਮੋਤਾਜ ਮੋਤਾਜ ਤੋਂ ਭਾਵ ਇੱਥੇ ਕਿਸੇ ਤੇ ਨਿਰਭਰ ਹੋਣ ਤੇ ਹੈ ਮੋਤਾਜ ਕੀ ਬਜ਼ੁਰਗ ਕੀ ਜਵਾਨ ਖੰਡ ਲੋਕ ਵੀ ਨਹੀਂ ਚਾਹੁੰਦੇ ਜਦੋਂ ਆਪਾਂ ਅਕਸਰ ਦੇਖਦੇ ਹਾਂ ਕਿ ਐਕਸੀਡੈਂਟ ਦੇ ਵਿੱਚ ਕਈ ਲੋਕ ਮੰਜੇ ਤੇ ਪੈ ਜਾਂਦੇ ਹਨ ਜਵਾਨ ਖੰਡ ਲੋਕ ਵੀ ਮੰਜੇ ਤੇ ਪੈ ਜਾਂਦੇ ਹਨ ਜਦੋਂ ਵਿਸ਼ਟਾ ਤੱਕ ਉੱਪਰ ਹੋਣ ਲੱਗ ਜਾਂਦੀ ਹੈ ਤਾਂ ਉਹ ਰੱਬ ਅਗੇ ਅਰਦਾਸਾਂ ਕਰਦੇ ਹਨ ਕਿ ਸਾਨੂੰ ਮੌਤ ਦੇ ਦੇ ਪਰ ਕਿਸੇ ਦੀ ਮੋਤਾਜ ਹੀ ਨਾ ਦੇ ਇਸ ਨੂੰ ਗੁਰਬਾਣੀ ਵਿੱਚ ਇਸ ਤਰ੍ਹਾਂ ਫਰਮਾਇਆ ਗਿਆ ਹੈ ਪ੍ਰਭ ਚਿਤ ਆਈ ਪੂਰਨ ਸਭ ਕਾਜ ਤੁਹਾਡੇ ਸਾਰੇ ਕੰਮ ਉਸ ਪਰਮਾਤਮਾ ਨੂੰ ਯਾਦ ਕਰਕੇ ਪੂਰਨ ਹੋ ਜਾਂਦੇ ਹਨ ਤਾਂ ਜੋ ਸਾਨੂੰ ਹਰ ਕੰਮ ਵਿੱਚ ਉਸ ਪਰਮਾਤਮਾ ਨੂੰ ਯਾਦ ਕਰਾਂਗੇ ਤਾਂ ਸਾਡੇ ਕਾਰਜ ਪਤਾ ਹੀ ਨਹੀਂ ਲੱਗਣਗੇ ਕਿਵੇਂ ਹੀ ਪੂਰੇ ਹੋਗੇ ਹਰ ਬਿਸਰਤ ਸਭ ਕਾਮ ਹਤਾਜ ਇੱਥੇ ਕਿਹਾ ਗਿਆ ਹੈ ਜੇ ਪਰਮਾਤਮਾ ਨੂੰ ਅਸੀਂ ਭੁੱਲ ਜਾਈਏ ਉਸ ਨੂੰ ਵਿਸਾਰ ਦਈਏ ਤਾਂ ਅਸੀਂ ਸਾਰਿਆਂ ਦੇ ਅਥਾਈੇ ਹੋ ਜਾਂਦੇ ਹਾਂ ਕਿਸੇ ਦੂਜੀ ਤੁਖ ਹੈ ਪ੍ਰਭ ਬਿਸਰਤ ਸਭ ਕਾ ਮੋਤਾਜ ਜੇ ਅਸੀਂ ਪਰਮਾਤਮਾ ਨੂੰ ਵਿਸਾਰ ਦਈਏ ਤਾਂ ਅਸੀਂ ਸਾਰਿਆਂ ਦੇ ਅਰਥਾਈ ਹੋ ਜਾਂਦੇ ਹਾਂ ਪਾ ਸਾਰਿਆਂ ਦੀ ਮੋਤਾਜ ਦਰ ਦਰ ਤੇ ਮੰਗਣ ਲਈ ਨਿਰਪਰ ਹੋ ਜਾਂਦੇ ਹਾਂ ਅਸੀਂ ਪਰ ਜੇ ਅਸੀਂ ਯਾਰੀ ਉਸ ਅਕਾਲਪੁਰਖ ਪਰਮਾਤਮਾ ਨਾਲ ਲਾਈ ਹੋਵੇ ਤਾਂ ਸਾਨੂੰ ਕਿਸੇ ਦਾ ਮੋਤਾਜ ਹੋਣ ਨਹੀਂ ਦਿੰਦਾ ਇਹੋ ਜੀਆਂ ਗੁਰਬਾਣੀ ਮੋਟੀਵੇਸ਼ਨਲ ਵੀਡੀਓਜ਼ ਦੇਖਣ ਲਈ ਮੇਰੇ ਹਰਸ਼ੀਨ ਕੌਰ ਨਾਲ ਦੇਖਦੇ ਰਹੋ ਔਨਅਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ